ਵੈਨਕੂਵਰ ਤੋਂ 440 ਕਿਲੋਮੀਟਰ ਦੂਰ ਇੱਕ ਬਹੁਤ ਹੀ ਸੋਹਣਾ ਕਸਬਾ ਪੈਂਦਾ ਹੈ, ਜਿਸ ਦਾ ਨਾਮ ਹੈ ਵਰਨਨ। ਇਹ ਵਰਨਨ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਗਾਖਲ ਪਰਿਵਾਰ। ਇਸ ਪਰਿਵਾਰ ਦਾ ਮੁਖੀਆ ਕਰਨੈਲ ਸਿੰਘ ਗਾਖਲ ਹੈ। ਉਹਨਾਂ ਦੇ ਪਤਨੀ ਦਰਸ਼ਨ ਕੌਰ ਗਾਖਲ ਤੇ ਉਹਨਾਂ ਦੀਆਂ ਪੰਜ ਕੁੜੀਆਂ ਸਨ। ਇੱਕ ਮੁੰਡਾ ਜਸਪਾਲ ਸਿੰਘ ਰਹਿੰਦਾ ਸੀ। ਸਭ ਤੋਂ ਵੱਡੀਆਂ ਦੋ ਕੁੜੀਆਂ ਜਸਬੀਰ ਕੌਰ ਤੇ ਰਾਜਵਰ ਕੌਰ ਦੇ ਵਿਆਹ ਹੋ ਚੁੱਕੇ ਹੁੰਦੇ ਹਨ, ਪਰ ਹੁਣ ਇਹਨਾਂ ਪਰਿਵਾਰਾਂ ਦੀ ਤੀਸਰੀ ਕੁੜੀ ਯਾਨੀ ਕਿ ਬਲਵਿੰਦਰ ਕੌਰ ਦਾ ਵੀ ਵਿਆਹ ਰੱਖਿਆ ਹੁੰਦਾ ਹੈ। ਤੇ ਤੁਹਾਨੂੰ ਇਹ ਪਤਾ ਹੀ ਹੋਵੇਗਾ ਕਿ ਪੰਜਾਬੀਆਂ ਦੇ ਵਿਆਹ ਜਿਹੜੇ ਹੁੰਦੇ ਨੇ, ਉਹ ਲਗਾਤਾਰ 2 ਤੋਂ 3 ਦਿਨ ਚੱਲਦੇ ਨੇ। ਤੇ ਗਾਖਲ ਪਰਿਵਾਰ ਪੂਰੀ ਖੁਸ਼ੀਆਂ ਤੇ ਜਸ਼ਨਾਂ ਦੇ ਨਾਲ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਹੁੰਦਾ ਹੈ, ਪਰ ਇਹਨਾਂ ਨੂੰ ਇਹ ਰੱਤੀ ਜਿੰਨੀ ਵੀ ਖਬਰ ਨਹੀਂ ਹੁੰਦੀ ਕਿ ਇਹਨਾਂ ਦੇ ਉੱਤੇ ਨਜ਼ਰ ਬਿਠਾਈ ਇੱਕ ਬੰਦਾ 4 ਕਿਲੋਮੀਟਰ ਦੂਰ ਹੋਟਲ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਹੁੰਦਾ ਹੈ, ਜਿਹੜਾ ਇੰਤਜ਼ਾਰ ਕਰ ਰਿਹਾ ਹੁੰਦਾ ਹੈ ਕਿ ਕਦੋਂ ਉਸ ਨੂੰ ਮੌਕਾ ਮਿਲੇ ਤਾਂ ਇਹਨਾਂ ਦੀਆਂ ਖੁਸ਼ੀਆਂ ਨੂੰ ਮਾਤਮ ਦੇ ਵਿੱਚ ਬਦਲ ਸਕੇ। ਇਸ ਬੰਦੇ ਕੋਲੋਂ ਹੁੰਦੀ ਹੈ ਸੈਮੀ ਆਟੋ ਗਨ, ਇੱਕ ਰਿਵਾਲਵਰ। ਕਰਨੈਲ ਸਿੰਘ ਗਾਖਲ ਦਾ ਵਿਆਹ 1970 ਦੇ ਵਿੱਚ ਦਰਸ਼ਨ ਕੌਰ ਦੇ ਨਾਲ ਪਿੰਡ ਗਾਖਲ ਵਿੱਚ ਹੁੰਦਾ ਹੈ। ਕਰਨੈਲ ਸਿੰਘ ਗਾਖਲ ਦੀਆਂ ਤਿੰਨ ਵੱਡੀਆਂ ਕੁੜੀਆਂ ਇੰਡੀਆ ਦੇ ਵਿੱਚ ਹੀ ਪੈਦਾ ਹੋਈਆਂ ਸਨ। ਸਾਲ 1974 ਦੇ ਵਿੱਚ ਗਾਖਲ ਪਰਿਵਾਰ ਇੰਡੀਆ ਤੋਂ ਕੈਨੇਡਾ ਵੈਨਕੂਵਰ ਦੇ ਵਿੱਚ ਮੂਵ ਹੋ ਜਾਂਦਾ ਹੈ। ਕਰਨੈਲ ਸਿੰਘ ਗਾਖਲ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਹੀ ਫਰੂਟ ਪੈਕਿੰਗ ਦਾ ਕੰਮ ਕਰਦਾ ਹੈ। ਉਸ ਤੋਂ ਬਾਅਦ ਉਸ ਨੂੰ ਇੱਕ ਕੰਪਨੀ ਦੇ ਵਿੱਚ ਮਸ਼ੀਨ ਆਪਰੇਟਰ ਦਾ ਕੰਮ ਮਿਲ ਜਾਂਦਾ ਹੈ। ਹੁਣ ਗਾਖਲ ਪਰਿਵਾਰ ਨੇ ਆਪਣਾ ਇੱਥੇ ਮਕਾਨ ਵੀ ਲੈ ਲਿਆ ਹੁੰਦਾ ਹੈ। ਉਸ ਤੋਂ ਬਾਅਦ ਕਰਨੈਲ ਸਿੰਘ ਗਾਖਲ ਆਪਣੇ ਬਾਕੀ ਭਰਾਵਾਂ ਨੂੰ ਵੀ ਵੈਨਕੂਵਰ ਦੇ ਵਿੱਚ ਬੁਲਾ ਲੈਂਦਾ ਹੈ ਤੇ ਇਸੇ ਤਰ੍ਹਾਂ ਹੀ ਗਾਖਲ ਪਰਿਵਾਰ ਹੁਣ ਕਾਫੀ ਤਰੱਕੀ ਕਰਨ ਲੱਗ ਜਾਂਦਾ ਹੈ। ਕੈਨੇਡਾ ਦੇ ਵਿੱਚ ਆ ਕੇ ਗਾਖਲ ਕਰਨੈਲ ਸਿੰਘ ਨੇ ਤਿੰਨ ਹੋਰ ਨਿਆਣਿਆਂ ਨੂੰ ਜਨਮ ਦਿੱਤਾ, ਜਿਸ ਵਿੱਚ ਦੋ ਕੁੜੀਆਂ ਤੇ ਇੱਕ ਮੁੰਡਾ ਹੁੰਦਾ ਹੈ। ਹੁਣ ਗਾਖਲ ਪਰਿਵਾਰ ਨੇ ਆਪਣੇ ਬੱਚਿਆਂ ਨੂੰ ਵੀ ਵਧੀਆ ਪੜ੍ਹਾ ਲਿਖਾ ਲਿਆ ਸੀ ਤੇ ਵਧੀਆ ਪ੍ਰਾਪਰਟੀ ਵੀ ਇੱਥੇ ਰਹਿ ਕੇ ਬਣਵਾ ਲਈ ਸੀ। ਹੁਣ ਇਹਨਾਂ ਨੂੰ ਆਪਣੀਆਂ ਕੁੜੀਆਂ ਦੇ ਵਿਆਹ ਦਾ ਫਿਕਰ ਸਤਾ ਰਿਹਾ ਹੁੰਦਾ ਹੈ ਤੇ ਹੌਲੀ-ਹੌਲੀ ਇਹਨਾਂ ਦੇ ਇੱਕ ਇੱਕ ਕਰਕੇ ਆਪਣੀ ਕੁੜੀਆਂ ਦਾ ਵਿਆਹ ਕਰਨਾ ਸ਼ੁਰੂ ਕਰ ਦਿੰਦਾ ਹੈ। ਸਭ ਤੋਂ ਵੱਡੀ ਕੁੜੀ ਦਾ ਵਿਆਹ ਇਹ ਕਰਦੇ ਨੇ ਰੋਜਰ ਨਾਮ ਦੇ ਇੱਕ ਮੁੰਡੇ ਦੇ ਨਾਲ। ਇਹ ਵਿਆਹ ਜਿਹੜਾ ਹੁੰਦਾ ਹੈ ਪਹਿਲੀ ਕੁੜੀ ਦਾ, ਇਹ ਵਿਆਹ 1990 ਦੇ ਵਿੱਚ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਜਿਹੜੀ ਦੂਸਰੀ ਕੁੜੀ ਰਾਜਵਰ ਕੌਰ ਸੀ, ਇਸ ਦੇ ਵਿਆਹ ਵਾਸਤੇ ਰਿਸ਼ਤਾ ਆਉਂਦਾ ਹੈ। ਰਿਸ਼ਤਾ ਆਉਂਦਾ ਹੈ ਇੱਕ ਬਹੁਤ ਹੀ ਵੱਡੀ ਫੈਮਿਲੀ ਚਾਹਲ ਫੈਮਿਲੀ ਦਾ। 1994 ਦੇ ਵਿੱਚ ਇਹ ਆਪਣੀ ਦੂਸਰੀ ਕੁੜੀ ਦਾ ਵਿਆਹ ਵੀ ਮਾਰਕ ਚਹਿਲ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਕਰ ਦਿੰਦੇ ਨੇ। ਪਰ ਜਿਹੜਾ ਮਾਰਕ ਚਹਿਲ ਹੁੰਦਾ ਹੈ, ਇਹ ਠੀਕ ਬੰਦਾ ਨਹੀਂ ਹੁੰਦਾ ਤੇ ਜਲਦੀ ਹੀ ਇਹਦੀ ਘਟੀਆ ਰੂਪ ਦੇਖਣ ਨੂੰ ਮਿਲ ਜਾਂਦਾ ਹੈ। ਰਾਜਵਰ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦਾ ਹੈ ਤੇ ਉਹਦੇ ਨਾਲ ਹੀ ਬੁਰਾ ਸਲੂਕ ਕਰਨਾ ਸ਼ੁਰੂ ਕਰ ਦਿੰਦਾ ਹੈ। ਮਾਰਕ ਦੀ ਫੈਮਿਲੀ ਵੀ ਰਾਜਵਰ ਦੀ ਫੈਮਿਲੀ ਵਾਂਗੂ ਹੀ ਉਸੇ ਟਾਈਮ ਹੀ ਕੈਨੇਡਾ ਆਏ ਹੁੰਦੇ ਹਨ, ਜਦੋਂ ਰਾਜਵਰ ਦੀ ਫੈਮਿਲੀ ਇੰਡੀਆ ਤੋਂ ਕੈਨੇਡਾ ਆਈ ਸੀ।
ਮਾਰਕ ਚਹਿਲ ਦਾ ਅਸਲੀ ਨਾਮ ਸੁਖਵਿੰਦਰ ਸਿੰਘ ਸੀ, ਜਿਸ ਨੇ 21 ਸਾਲ ਦੀ ਉਮਰ ਦੇ ਵਿੱਚ ਬਦਲ ਕੇ ਆਪਣਾ ਨਾਮ ਮਾਰਕ ਚਹਿਲ ਰੱਖ ਲਿਆ ਸੀ। ਰਾਜਵਰ ਕੌਰ ਨੇ ਪਹਿਲਾਂ ਪਹਿਲਾਂ ਤਾਂ ਇਹ ਸੋਚਿਆ ਕਿ ਸ਼ਾਇਦ ਕੁਝ ਸਮਾਂ ਪਾ ਕੇ ਇਹ ਸਹੀ ਹੋ ਜਾਵੇਗਾ, ਪਰ ਜਿਹੜੀ ਵਾਇਲੈਂਸ ਸੀ, ਇਹ ਜਿਹੜਾ ਝਗੜਾ ਸੀ, ਘੱਟ ਹੋਣ ਦੀ ਬਜਾਏ ਸਗੋਂ ਵੱਧਦਾ ਗਿਆ ਤੇ ਹੁਣ ਰਾਜਵਰ ਨੇ ਜਾ ਕੇ ਪੁਲਿਸ ਥਾਣੇ ਦੇ ਵਿੱਚ ਇੱਕ ਰਿਪੋਰਟ ਲਿਖਾਤੀ। ਪਰ ਉਹਨਾਂ ਨੇ ਇਹ ਵੀ ਪੁਲਿਸ ਵਾਲਿਆਂ ਨੂੰ ਕਹਿ ਦਿੱਤਾ ਕਿ ਤੁਸੀਂ ਕੋਈ ਕਾਰਵਾਈ ਨਹੀਂ ਕਰਨੀ, ਮੈਂ ਸਿਰਫ ਇੱਕ ਜਾਣਕਾਰੀ ਵਾਸਤੇ ਰਿਪੋਰਟ ਲਿਖਾ ਰਹੀ ਹਾਂ। ਇਸ ਤੋਂ 8 ਮਹੀਨੇ ਬਾਅਦ ਇੱਕ ਰਾਜਵਰ ਨੇ ਫਿਰ ਅੰਤ ਦੇ ਵਿੱਚ ਫੈਸਲਾ ਲਿਆ ਕਿ ਉਹ ਮਾਰਕ ਚਾਹਲ ਨਾਲੋਂ ਵੱਖ ਹੋਣਾ ਚਾਹੁੰਦੀ ਹੈ, ਉਸ ਨੂੰ ਤਲਾਕ ਦੇਣਾ ਚਾਹੁੰਦੀ ਹੈ। ਉਹ ਤਲਾਕ ਦੇਣ ਦੇ ਲਈ ਡਿਵੋਰਸ ਦਾ ਕੇਸ ਫਾਈਲ ਕਰਦੀ ਹੈ ਤੇ ਮਾਰਕ ਚਾਹਲ ਰਾਜਵਰ ਕੌਰ ਦੇ ਉੱਤੇ ਝੂਠੇ ਕੇਸ ਵੀ ਲਾ ਦਿੰਦਾ ਹੈ ਕਿ ਉਸਨੇ ਮੇਰੇ ਬੈਂਕ ਦੇ ਵਿੱਚੋਂ ਪੈਸੇ ਕਢਵਾਏ ਨੇ। ਇੱਧਰ ਦੂਸਰੀ ਸਾਈਡ ਕਰਨੈਲ ਸਿੰਘ ਆਪਣੀ ਤੀਸਰੀ ਕੁੜੀ ਦੇ ਵਿਆਹ ਦੀਆਂ ਤਿਆਰੀਆਂ ਕਰ ਰਿਹਾ ਹੁੰਦਾ ਹੈ। ਉਸਦੀ ਤੀਸਰੀ ਕੁੜੀ ਦਾ ਵਿਆਹ ਸਿਰ ਦੇ ਉੱਤੇ ਆ ਜਾਂਦਾ ਹੈ। ਇਸ ਵਾਰੀ ਕਰਨੈਲ ਸਿੰਘ ਨੇ ਬੜੀ ਛਾਣਬੀਨ ਕਰਕੇ ਆਪਣੀ ਤੀਸਰੀ ਕੁੜੀ ਦੇ ਵਿਆਹ ਵਾਸਤੇ ਮੁੰਡਾ ਚੁਣਿਆ ਹੁੰਦਾ ਹੈ। ਦੂਜੀ ਸਾਈਡ ਤੇ ਮਾਰਕ ਚਹਿਲ ਦੀ ਦਿਮਾਗੀ ਹਾਲਤ ਜਿਹੜੀ ਹੈ ਉਹ ਵਿਗੜਨੀ ਸ਼ੁਰੂ ਹੋ ਜਾਂਦੀ ਹੈ ਤੇ ਉਹ 1995 ਦੇ ਫਰਵਰੀ ਮਹੀਨੇ ਦੇ ਵਿੱਚ ਆਪਣੀ ਜੋਬ ਵੀ ਛੱਡ ਦਿੰਦਾ ਹੈ। ਹੁਣ ਉਹ ਪੂਰਾ ਦਿਨ ਆਪਣੇ ਅਪਾਰਟਮੈਂਟ ਦੇ ਵਿੱਚ ਹੀ ਲੰਮੇ ਪਿਆ ਰਹਿੰਦਾ ਹੈ। ਬਸ ਇਹੀ ਉਹਦਾ ਕੰਮ ਹੁੰਦਾ ਹੈ ਕਿ ਰਾਜਵਰ ਦੇ ਘਰਦਿਆਂ ਨੂੰ ਫੋਨ ਕਰਕੇ, ਰਾਜਵਰ ਨੂੰ ਫੋਨ ਕਰਕੇ ਗਾਲੀ ਗਲੋਚ ਕਰਨਾ। ਹੁਣ ਉਹ ਇੱਕ ਗਨ ਖਰੀਦਣ ਵਾਸਤੇ ਇੱਕ ਐਪਲੀਕੇਸ਼ਨ ਵੀ ਪਾਉਂਦਾ ਹੈ। ਕਿਸਮਤੀ ਨਾਲ ਉਹਦੀ ਜਿਹੜੀ ਐਪਲੀਕੇਸ਼ਨ ਉਹ ਵੀ ਅਪਰੂਵ ਹੋ ਜਾਂਦੀ ਹੈ। 40 ਕੈਲੀਬਰ ਦੀ ਸੈਮੀ ਆਟੋ ਹੈਂਡ ਗਨ ਖਰੀਦ ਲੈਂਦਾ ਹੈ। ਉਹ ਜਿਹੜੀ ਹੈਂਡ ਗਨ ਹੁੰਦੀ ਹੈ, ਇਹ ਕੁਝ ਹੀ ਸਕਿੰਟਾਂ ਦੇ ਵਿੱਚ 10 ਰਾਉਂਡ ਫਾਇਰ ਕਰ ਸਕਦੀ ਹੈ। ਇੱਥੋਂ ਪੁਲਿਸ ਵਾਲਿਆਂ ਦੀ ਵੀ ਕਾਫੀ ਲਾਪਰਵਾਹੀ ਦੇਖੀ ਗਈ, ਕਿਉਂਕਿ ਜਦੋਂ ਐਪਲੀਕੇਸ਼ਨ ਪਾਉਂਦਾ ਹੈ ਗਨ ਖਰੀਦਣ ਦੀ, ਉਹ ਵੈਰੀਫਾਈ ਹੋਣ ਵਾਸਤੇ ਪੁਲਿਸ ਦੇ ਕੋਲ ਜਾਂਦੀ ਹੈ ਤੇ ਜਿਸ ਬੰਦੇ ਤੇ ਆਪਣੀ ਵਾਈਫ ਦੇ ਨਾਲ ਡਾਈਵੋਰਸ ਕੇਸ ਚੱਲ ਰਿਹਾ ਹੋਵੇ, ਦੂਸਰੀ ਉਹਦੀ ਮਾਨਸਿਕ ਸਥਿਤੀ ਵੀ ਸਹੀ ਨਾ ਹੋਵੇ, ਇਹ ਇੱਕ ਬਹੁਤ ਵੱਡਾ ਰੀਜ਼ਨ ਹੋ ਸਕਦਾ ਹੈ ਕਿ ਜੇਕਰ ਪੁਲਿਸ ਵਾਲੇ ਉਹਦੀ ਐਪਲੀਕੇਸ਼ਨ ਨੂੰ ਰਿਜੈਕਟ ਕਰ ਦਿੰਦੇ, ਪਰ ਉਹ ਅਜਿਹਾ ਨਹੀਂ ਕਰਦੇ। ਉਸ ਦੀ ਐਪਲੀਕੇਸ਼ਨ ਵੀਪਨ ਖਰੀਦਣ ਦੀ ਮਨਜ਼ੂਰੀ ਮਿਲ ਜਾਂਦੀ ਹੈ। ਇੱਧਰ ਗਾਖਲ ਪਰਿਵਾਰ ਮਾਰਕ ਚਹਿਲ ਦੀ ਰੋਜ਼ ਗਾਲੀ ਗਲੋਚ ਤੋਂ ਤੰਗ ਆ ਕੇ ਉਹਨਾਂ ਨੇ ਸੋਚਿਆ ਕਿ ਪੁਲਿਸ ਦੇ ਕੋਲ ਫਿਰ ਦੁਬਾਰਾ ਕੰਪਲੇਂਟ ਕੀਤੀ ਜਾਵੇ। ਉਹ ਇਸੇ ਤਰ੍ਹਾਂ ਹੀ ਕਰਦੇ ਨੇ, ਪੁਲਿਸ ਦੇ ਕੋਲ ਜਾ ਕੇ ਦੁਬਾਰਾ ਕੰਪਲੇਂਟ ਕਰਦੇ ਨੇ। ਦੂਸਰੇ ਬੰਨੇ ਰਾਜਵਰ ਇਹ ਵੀ ਡਰਦੀ ਸੀ ਕਿ ਜੇਕਰ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੀ ਤਾਂ ਕਿਤੇ ਗੁੱਸੇ ਦੇ ਵਿੱਚ ਆ ਕੇ ਕੋਈ ਗਲਤ ਕਦਮ ਨਾ ਚੱਕ ਲਵੇ, ਤੇ ਇਸ ਲਈ ਉਹ ਪੁਲਿਸ ਵਾਲਿਆਂ ਨੂੰ ਇਹ ਵੀ ਕਹਿੰਦੀ ਹੈ ਕਿ ਉਸ ਦੇ ਖਿਲਾਫ ਕੋਈ ਸਖਤੀ ਨਾ ਕੀਤੀ ਜਾਵੇ, ਉਸ ਨੂੰ ਪਿਆਰ ਨਾਲ ਬਿਠਾ ਕੇ ਗੱਲਬਾਤ ਕੀਤੀ ਜਾਵੇ। ਜਦੋਂ ਪੁਲਿਸ ਮਾਰਕ ਦੇ ਨਾਲ ਗੱਲ ਕਰਦੀ ਹੈ ਤਾਂ ਉਹ ਸਿਰੇ ਤੋਂ ਹੀ ਸਭ ਕੁਝ ਮੁੱਕਰ ਜਾਂਦਾ ਹੈ ਕਿ ਮੈਂ ਨਾ ਕਦੇ ਤਾਂ ਉਹਦੇ ਘਰਦਿਆਂ ਨੂੰ ਫੋਨ ਕੀਤਾ ਹੈ ਤੇ ਨਾ ਹੀ ਮੈਂ ਰਾਜਵਰ ਨੂੰ ਫੋਨ ਕਦੀ ਕੀਤਾ ਹੈ, ਤਾਂ ਉਹਦੇ ਨਾਲ ਮੈਂ ਕਦੀ ਕੁੱਟਮਾਰ ਵੀ ਨਹੀਂ ਕੀਤੀ। ਹੁਣ ਮਾਰਕ ਚਾਹਲ ਆਪਣੀ ਜਿਹੜਾ ਘਰ ਸੀ, ਅਪਾਰਟਮੈਂਟ ਸੀ, ਉਹ ਵੀ ਆਪਣੇ ਮਾਤਾ-ਪਿਤਾ ਦੇ ਨਾਮ ਕਰ ਦਿੰਦਾ ਹੈ, ਕਿਉਂਕਿ ਉਹਨੂੰ ਡਰ ਸੀ ਕਿ ਰਾਜਵਰ ਕੇਸ ਕਰਨ ਤੋਂ ਬਾਅਦ ਇਹ ਘਰ ਹੜਪ ਨਾ ਲਵੇ। ਮਾਰਕ ਚਾਹਲ ਨੇ 1995 ਦੇ ਵਿੱਚ ਜੂਨ ਦੇ ਮਹੀਨੇ ਦੇ ਵਿੱਚ ਇੱਕ ਹੋਰ ਵੈਪਨ ਖਰੀਦਦਾ ਹੈ। ਜਦੋਂ ਰਾਜਵਰ ਨੇ ਕੇਸ ਕੀਤਾ ਸੀ, ਡਿਵੋਰਸ ਫਾਈਲ ਕੀਤੀ ਸੀ, ਤਾਂ ਉਹਦੇ ਵਿੱਚ ਉਸਨੇ ਜਿਹੜਾ ਰੀਜਨ ਲਿਖਿਆ ਸੀ ਡੋਮੈਸਟਿਕ ਵਾਇਲੈਂਸ ਦਾ। ਜਦੋਂ ਇਹ ਗੱਲ ਮਾਰਕ ਚਾਹਲ ਨੂੰ ਪਤਾ ਲੱਗਦੀ ਹੈ ਤਾਂ ਉਹ ਬਹੁਤ ਗੁੱਸੇ ਨਾਲ ਭਰ ਜਾਂਦਾ ਹੈ, ਕਿਉਂਕਿ ਉਹਨੂੰ ਪਤਾ ਸੀ ਕਿ ਜੋ ਜੋ ਉਸਨੇ 8 ਮਹੀਨਿਆਂ ਦੇ ਵਿੱਚ ਰਾਜਵਰ ਦੇ ਨਾਲ ਕੀਤਾ ਸੀ, ਉਹ ਲੋਕਾਂ ਦੇ ਸਾਹਮਣੇ ਹੁਣ ਆ ਜਾਵੇਗਾ। ਇਸ ਡਿਵੋਰਸ ਕੇਸ ਦੀ ਪਹਿਲੀ ਸੁਣਵਾਈ ਦਾ ਦਿਨ ਰੱਖਿਆ ਜਾਂਦਾ ਹੈ 1 ਮਈ 1996 ਦਾ। ਇਸੇ ਦੌਰਾਨ ਹੀ ਮਾਰਕ ਚਾਹਲ ਨੂੰ ਪਤਾ ਚੱਲਦਾ ਹੈ ਕਿ ਉਹਦੀ ਸਾਲੀ ਯਾਨੀ ਕਿ ਗਾਖਲ ਪਰਿਵਾਰ ਦੀ ਤੀਸਰੀ ਕੁੜੀ ਦਾ ਵਿਆਹ ਰੱਖਿਆ ਹੋਇਆ ਹੈ, ਜੋ ਕਿ ਵਿਆਹ ਹੈ ਅਪ੍ਰੈਲ ਮਹੀਨੇ ਦੇ ਵਿੱਚ ਹੀ, ਇਸ ਤਰੀਕ ਤੋਂ ਇੱਕ ਮਹੀਨਾ ਪਹਿਲਾਂ। ਹੁਣ ਮਾਰਕ ਚਾਹਲ ਨੂੰ ਉਹਦਾ ਦਿਮਾਗ ਸਨਕੀ ਬਣ ਚੁੱਕਿਆ ਸੀ। ਉਹ ਸੋਚਣ ਲੱਗ ਜਾਂਦਾ ਹੈ, ਜਿਸ ਪਰਿਵਾਰ ਨੇ ਮੇਰਾ ਘਰ ਬਰਬਾਦ ਕੀਤਾ, gakhal family ਨੇ, ਉਸ gakhal family ਦੇ ਘਰ ਦੇ ਵਿੱਚ ਦੁਬਾਰਾ ਖੁਸ਼ੀਆਂ ਕਿਵੇਂ ਆ ਸਕਦੀਆਂ ਨੇ? ਇਸ ਤੋਂ ਬਾਅਦ ਮਾਰਕ ਚਾਹਲ ਸਿੱਧਾ ਕਰਨੈਲ ਸਿੰਘ ਨੂੰ ਫੋਨ ਕਰਕੇ ਧਮਕੀ ਦਿੰਦਾ ਹੈ ਕਿ ਉਹ ਆਪਣੀ ਤੀਸਰੀ ਕੁੜੀ ਦਾ ਵਿਆਹ ਨਾ ਕਰੇ। ਮਾਰਕ ਚਾਹਲ ਇਹ ਵੀ ਗੱਲ ਕਹਿੰਦਾ ਹੈ ਕਿ ਜਿੰਨੀ ਦੇਰ ਤੱਕ ਉਹ ਜਿੰਦਾ ਹੈ, ਉਨੀ ਦੇਰ ਤੱਕ ਉਸ ਘਰ ਦੇ ਵਿੱਚ ਕੋਈ ਵੀ ਵਿਆਹ ਨਹੀਂ ਹੋਣ ਦੇਵੇਗਾ। ਕਰਨੈਲ ਸਿੰਘ ਗਾਖਲ ਨੂੰ ਇਹ ਹੁਣ ਸ਼ੱਕ ਹੋ ਗਿਆ ਸੀ, ਉਹਦੀ ਜਿਹੜੀ ਤੀਸਰੀ ਕੁੜੀ ਦਾ ਵਿਆਹ ਹੈ, ਮਾਰਕ ਉਸ ਦੇ ਵਿੱਚ ਰੰਗ ਦੇ ਭੰਗ ਜ਼ਰੂਰ ਪਾਵੇਗਾ। ਉਸਨੇ ਇਹ ਗੱਲ ਰਾਜਵਰ ਨੂੰ ਵੀ ਦੱਸ ਦਿੱਤੀ ਸੀ ਕਿ ਤੂੰ ਆਪਣੇ ਆਪ ਉਹਦੇ ਤੋਂ ਬਚਾ ਕੇ ਰੱਖੀਂ, ਉਹ ਤੈਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਹੁਣ ਮਾਰਕ ਇਸ ਹੱਦ ਤੱਕ ਪਹੁੰਚ ਚੁੱਕਿਆ ਸੀ ਕਿ ਉਹ ਆਪਣੀ ਸਾਲੀ ਦੇ ਹੋਣ ਵਾਲੇ ਸਸੁਰਾਲ ਦੇ ਘਰ ਵੀ ਫੋਨ ਕਰਕੇ ਉਹਨਾਂ ਨੂੰ ਧਮਕੀਆਂ ਦਿੰਦਾ ਸੀ ਕਿ ਤੁਸੀਂ ਵਿਆਹ ਨਾ ਕਰੋ। ਹੁਣ ਜਿਹੜੀਆਂ ਵੀ ਉਹ ਧਮਕੀਆਂ ਦਿੰਦਾ ਸੀ, ਮਰਨ ਮਿਟਾਉਣ ਤੇ ਪਹੁੰਚ ਚੁੱਕੀਆਂ ਸਨ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਰਾਜਵਰ ਕੌਰ ਇੱਕ ਵਾਰੀ ਫਿਰ ਪੁਲਿਸ ਕੋਲ ਜਾਂਦੀ ਹੈ, ਕੰਪਲੇਂਟ ਕਰਦੀ ਹੈ। ਇਹ ਸਾਰੀ ਕਹਾਣੀ ਉਹਨਾਂ ਨੂੰ ਦੱਸਦੀ ਹੈ, ਪਰ ਬਦਕਿਸਮਤੀ ਨਾਲ ਜਿਸ ਦਿਨ ਉਹ ਪੁਲਿਸ ਕੰਪਲੇਂਟ ਕਰਨ ਵਾਸਤੇ ਪੁਲਿਸ ਥਾਣੇ ਜਾਂਦੀ ਹੈ, ਰਾਜਵਰ ਕੌਰ ਦਾ ਕੇਸ ਜਿਹੜੀ ਇੰਸਪੈਕਟਰ ਹੈਂਡਲ ਕਰ ਰਹੀ ਹੁੰਦੀ ਹੈ, ਉਸ ਦਿਨ ਛੁੱਟੀ ਤੇ ਹੁੰਦੀ ਹੈ ਤੇ ਜਿਹੜੀ ਕੰਪਲੇਂਟ ਲਿਖ ਕੇ ਉਹ ਆਉਂਦੀ ਹੈ, ਉਹ ਫਾਈਲ ਦੇ ਵਿੱਚ ਹੀ ਦੱਬੀ ਰਹਿ ਗਈ, ਕਿਸੇ ਨੇ ਵੀ ਉਸ ਨੂੰ ਨਹੀਂ ਪੜ੍ਹਿਆ ਸੀ। ਰਾਜਵਰ ਦੀ ਵੱਡੀ ਭੈਣ ਦੇ ਘਰ ਵੀ ਫੋਨ ਕਰਕੇ ਮਾਰਕ ਧਮਕੀਆਂ ਦਿੰਦਾ ਹੈ ਉਸ ਨੂੰ ਜਾਨੋਂ ਮਾਰਨ ਦੀਆਂ। ਉਹ ਵੀ ਪੁਲਿਸ ਥਾਣੇ ਦੇ ਵਿੱਚ ਜਾ ਕੇ ਮਾਰਕ ਦੇ ਖਿਲਾਫ ਕੰਪਲੇਂਟ ਲਿਖਾਉਂਦੀ ਹੈ। ਹੁਣ ਟਾਈਮ ਆ ਜਾਂਦਾ ਹੈ ਵਿਆਹ ਦਾ। 6 ਅਪ੍ਰੈਲ ਨੂੰ ਬਲਵਿੰਦਰ ਕੌਰ ਦਾ ਵਿਆਹ ਸੀ। ਰਾਜਵਰ ਵੀ ਹੁਣ ਆਪਣੀ ਭੈਣ ਦੇ ਵਿਆਹ ਦੇ ਕਰਕੇ ਬਹੁਤ ਖੁਸ਼ ਸੀ। ਉਹ ਥੋੜ੍ਹਾ ਬਹੁਤ ਆਪਣੀ ਪਿਛਲੀ ਲਾਈਫ ਨੂੰ ਭੁੱਲ ਚੁੱਕੀ ਸੀ। ਗਾਖਲ ਪਰਿਵਾਰ ਆਪਣੀ ਕੁੜੀ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗਿਆ ਹੁੰਦਾ ਹੈ। ਦੂਸਰੇ ਪਾਸੇ ਮਾਰਕ ਚਾਹਲ ਵੀ ਆਪਣੀਆਂ ਤਿਆਰੀਆਂ ਦੇ ਵਿੱਚ ਲੱਗਿਆ ਹੁੰਦਾ ਹੈ ਇਸ ਵਿਆਹ ਦੇ ਵਿੱਚ ਰੰਗ 'ਚ ਭੰਗ ਪਾਉਣ ਵਾਸਤੇ। ਮਾਰਕ ਚਾਹਲ ਦਾ ਵਿਆਹ ਤੋਂ 10 ਦਿਨ ਪਹਿਲਾਂ ਇੱਕ 10 ਗੋਲੀਆਂ ਦਾ ਮੈਗਜ਼ੀਨ ਖਰੀਦਦਾ ਹੈ ਆਪਣੇ ਸੈਮੀ ਆਟੋ ਰਿਵਾਲਵਰ ਵਾਸਤੇ। ਇਸ ਤੋਂ ਬਾਅਦ ਉਹ ਇੱਕ ਸ਼ੂਟਿੰਗ ਪ੍ਰੈਕਟਿਸ ਵੀ ਕਰਦਾ ਹੈ। ਉਹ ਪੂਰਾ ਪਲਾਨ ਬਣਾ ਲੈਂਦਾ ਹੈ ਕਿ ਵਿਆਹ ਤੋਂ ਇੱਕ ਦਿਨ ਪਹਿਲਾਂ ਯਾਨੀ ਕਿ 5 ਅਪ੍ਰੈਲ 1996 ਨੂੰ ਉਸਨੇ ਆਪਣੇ ਇਸ ਕੰਮ ਨੂੰ ਅੰਜਾਮ ਦੇਣਾ ਸੀ ਤੇ 5 ਅਪ੍ਰੈਲ ਨੂੰ ਹੀ ਮੁੰਡੇ ਵਾਲਿਆਂ ਨੇ ਵੀ ਵਰਣਨ ਪਹੁੰਚਣਾ ਸੀ। ਮਾਰਕ 4 ਅਪ੍ਰੈਲ ਨੂੰ ਹੀ ਆਪਣੇ ਘਰ ਤੋਂ ਚੱਲ ਪੈਂਦਾ ਹੈ ਤੇ ਗਾਖਲ ਪਰਿਵਾਰ ਦੇ ਘਰ ਤੋਂ ਮਹਿਜ਼ 3 ਕਿਲੋਮੀਟਰ ਦੂਰ ਇੱਕ ਹੋਟਲ ਦੇ ਵਿੱਚ ਕਮਰਾ ਲੈਂਦਾ ਹੈ। ਫਿਰ ਅਗਲੀ ਸਵੇਰ ਚੜ੍ਹਦਿਆਂ ਹੀ ਯਾਨੀ ਕਿ 5 ਅਪ੍ਰੈਲ 1996 ਨੂੰ ਵਿਆਹ ਵਾਲੇ ਘਰ ਵਿੱਚ ਕਾਫੀ ਗਹਿਮਾ ਗਹਿਮੀ ਦਾ ਮਾਹੌਲ ਸੀ, ਕਿਉਂਕਿ ਇਸ ਦਿਨ ਮਹਿੰਦੀ ਦੀ ਰਸਮ ਹੋਣੀ ਸੀ। ਕਰਨੈਲ ਸਿੰਘ ਉਸ ਦਿਨ ਆਪਣੀ ਇੱਕ ਗੱਡੀ ਨੂੰ ਬਾਹਰ ਧੋਣ ਦੇ ਵਿੱਚ ਥੋੜ੍ਹਾ ਬਿਜੀ ਹੁੰਦਾ ਹੈ। ਘਰ ਦੇ ਵਿੱਚ ਲਗਭਗ ਉਸ ਦਿਨ 13 ਲੋਕ ਹੁੰਦੇ ਹਨ। ਕਰਨੈਲ ਸਿੰਘ ਕੰਮ ਦੇ ਵਿੱਚ ਬਿਜੀ ਹੋਣ ਕਰਕੇ ਉਹ ਘਰ ਦੇ ਸਾਹਮਣੇ ਇੱਕ ਵੈਨ ਆ ਕੇ ਰੁਕਦੀ ਹੈ, ਉਹਦੇ ਵੱਲ ਧਿਆਨ ਨਹੀਂ ਦਿੰਦਾ। ਇਸ ਵੈਨ ਦੇ ਵਿੱਚ ਨਿਕਲਦਾ ਹੈ ਮਾਰਕ ਚਾਹਲ।
ਜਿਸ ਦੇ ਇੱਕ ਹੱਥ ਵਿੱਚ ਹੁੰਦੀ ਹੈ 40 ਕੈਲੀਬਰ ਸੈਮੀ ਆਟੋ ਹੈਂਡਗਨ ਤੇ ਦੂਸਰੇ ਹੱਥ ਵਿੱਚ ਹੁੰਦਾ ਹੈ 38 ਕੈਲੀਬਰ ਦੀ ਰਿਵੋਲਵਰ। ਮਾਰਕ ਚਾਹਲ ਜਿਵੇਂ ਹੀ ਅੱਗੇ ਵੱਧਦਾ ਹੈ ਤਾਂ ਸਾਹਮਣੇ ਉਸ ਨੂੰ ਦਿਖਾਈ ਦਿੰਦਾ ਹੈ ਕਰਨੈਲ ਸਿੰਘ, ਯਾਨੀ ਕਿ ਉਹਦਾ ਸਹੁਰਾ। ਇਸ ਤੋਂ ਪਹਿਲਾਂ ਕਿ ਕਰਨੈਲ ਸਿੰਘ ਕੁਝ ਸਮਝ ਪਾਉਂਦਾ, ਮਾਰਕ ਚਾਹਲ ਉਹਦੇ ਸਾਹਮਣੇ ਹੀ ਉਹਦੇ ਚਿਹਰੇ ਦੇ ਉੱਤੇ ਸ਼ੂਟ ਕਰ ਦਿੰਦਾ ਹੈ ਤੇ ਕਰਨੈਲ ਸਿੰਘ ਮੌਕੇ ਦੇ ਉੱਤੇ ਹੀ ਮਾਰਿਆ ਜਾਂਦਾ ਹੈ। ਮਾਰਕ ਚਾਹਲ ਜਿਵੇਂ ਹੀ ਘਰ ਦੇ ਅੰਦਰ ਵੜਦਾ ਹੈ, ਜਿਹੜੇ ਵੀ ਕਮਰੇ ਦੇ ਵਿੱਚ ਉਹ ਜਾਂਦਾ ਹੈ, ਜਿਹੜਾ ਵੀ ਉਸ ਨੂੰ ਸਾਹਮਣੇ ਦਿਖਾਈ ਦਿੰਦਾ ਹੈ, ਉਹਨੂੰ ਹੀ ਉਹ ਸ਼ੂਟ ਕਰਦਾ ਜਾਂਦਾ ਹੈ। ਮਾਰਕ ਬਿਨਾਂ ਰੁਕਿਆ ਹੀ ਉਸ ਘਰ ਦੇ ਵਿੱਚ ਅੰਧਾਧੁੰਦ ਗੋਲੀਆਂ ਚਲਾਉਂਦਾ ਰਹਿੰਦਾ ਹੈ ਤੇ ਸਿਰਫ ਉਸੇ ਟਾਈਮ ਹੀ ਰੁਕਦਾ ਹੈ ਜਦੋਂ ਉਸਨੇ ਆਪਣੀ ਸਟੇਨ ਗਨ ਨੂੰ ਰੀਲੋਡ ਕਰਨਾ ਹੁੰਦਾ ਹੈ। ਸਭ ਤੋਂ ਪਹਿਲਾਂ ਮਾਰਕ ਚਹਿਲ ਵੱਲੋਂ ਆਪਣੀ ਪਤਨੀ ਰਾਜਵੀਰ ਕੌਰ ਨੂੰ ਤੇ ਉਸ ਦੀ ਮਾਂ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਹਨ। ਫਿਰ ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਛੋਟਾ ਮੁੰਡਾ ਹੁੰਦਾ ਹੈ ਜਸਪਾਲ ਸਿੰਘ, ਉਸ ਨੂੰ ਗੋਲੀਆਂ ਮਾਰੀਆਂ ਜਾਂਦੀਆਂ ਹਨ ਤੇ ਫਿਰ ਇਸ ਤੋਂ ਬਾਅਦ ਰਾਜਵੀਰ ਦੀਆਂ ਜਿਹੜੀਆਂ ਭੈਣਾਂ ਹੁੰਦੀਆਂ ਨੇ, ਉਹਨਾਂ ਨੂੰ ਮਾਰਿਆ ਜਾਂਦਾ ਹੈ। ਇਹਨਾਂ ਦੀ ਵੱਡੀ ਕੁੜੀ ਹੁੰਦੀ ਹੈ, ਉਹ ਆਪਣੇ ਪਤੀ ਤੇ ਆਪਣੀ ਸੱਸ ਨਾਲ ਬੈਠ ਕੇ ਅੰਦਰ ਟੀਵੀ ਵੇਖ ਰਹੀ ਹੁੰਦੀ ਹੈ ਤੇ ਨਾਲੇ ਹੀ ਇਹਦੀਆਂ ਤਿੰਨ ਕੁੜੀਆਂ ਵੀ ਉੱਥੇ ਬੈਠੀਆਂ ਹੁੰਦੀਆਂ ਨੇ। ਮਾਰਕ ਚਾਹਲ ਇਹਨਾਂ ਬੱਚਿਆਂ ਦੇ ਸਾਹਮਣੇ ਹੀ ਉਹਨਾਂ ਦੀ ਪਹਿਲਾਂ ਮੰਮੀ ਨੂੰ ਗੋਲੀ ਮਾਰਦਾ ਹੈ ਤੇ ਫਿਰ ਉਹਨਾਂ ਦੇ ਪਿਓ ਰੋਜਰ ਨੂੰ, ਜੋ ਕਿ ਉੱਥੇ ਬੈਠਾ ਹੁੰਦਾ ਹੈ, ਉਹਨੂੰ ਗੋਲੀ ਮਾਰਦਾ ਹੈ। ਪਰ ਮਾਰਕ ਚਾਹਲ ਵੱਲੋਂ ਇਹ ਜਿਹੜੀਆਂ ਤਿੰਨ ਬੱਚੇ ਹੁੰਦੇ ਨੇ, ਇਹਨਾਂ ਤਿੰਨਾਂ ਕੁੜੀਆਂ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਇਆ ਜਾਂਦਾ। ਇਸ ਤਰ੍ਹਾਂ ਗਾਖਲ ਪਰਿਵਾਰ ਦੇ ਵਿੱਚ ਜਿਹੜਾ ਖੂਨੀ ਖੇਲ ਹੋ ਰਿਹਾ ਹੁੰਦਾ ਹੈ, ਮਾਰਕ ਚਹਿਲ ਵੱਲੋਂ ਇਹ ਖੇਲ ਜਿਹੜਾ ਖਤਮ ਕੀਤਾ ਜਾਂਦਾ ਹੈ। ਤੇ ਹੁਣ ਮਾਰਕ ਚਾਹਲ ਆਰਾਮ ਦੇ ਨਾਲ ਖੂਨ ਦੀ ਹੋਲੀ ਖੇਡਣ ਤੋਂ ਬਾਅਦ ਮਾਰਕ ਚਾਹਲ ਆਪਣੀ ਵੈਨ ਦੇ ਵਿੱਚ ਬੈਠ ਕੇ ਉੱਥੋਂ ਨਿਕਲ ਜਾਂਦਾ ਹੈ। ਤੇ ਇਸ ਤੋਂ ਬਾਅਦ ਗਾਖਲ ਪਰਿਵਾਰ ਦੇ ਗੁਆਂਢੀਆਂ ਨੇ ਫਟਾਫਟ ਪੁਲਿਸ ਥਾਣੇ ਦੇ ਵਿੱਚ ਫੋਨ ਕੀਤਾ ਤੇ ਕੁਝ ਹੀ ਮਿੰਟਾਂ ਦੇ ਵਿੱਚ ਪੁਲਿਸ ਵੀ ਉੱਥੇ ਪਹੁੰਚ ਜਾਂਦੀ ਹੈ ਤੇ ਜਿਹੜਾ ਸੀਨ ਵੇਖਦੀ ਹੈ, ਇਹ ਸੀਨ ਉਹਨਾਂ ਦੇ ਦਿਲਾਂ ਦੇ ਵਿੱਚ ਅੱਜ ਤੱਕ ਵੀ ਬੈਠਿਆ ਹੋਇਆ ਹੈ। ਸਭ ਤੋਂ ਪਹਿਲਾਂ ਉਹ ਦੇਖਦੀ ਹੈ ਕਿ ਕਰਨੈਲ ਸਿੰਘ ਦੀ ਲਾਸ਼, ਜਿਸ ਦੇ ਵਿੱਚੋਂ ਖੂਨ ਵਗ ਰਿਹਾ ਹੁੰਦਾ ਹੈ ਤੇ ਉਹ ਖੂਨ ਹੈ ਗਟਰ ਦੇ ਵਿੱਚ ਜਾ ਰਿਹਾ ਹੁੰਦਾ ਹੈ। ਉਸ ਤੋਂ ਬਾਅਦ ਜਦੋਂ ਅੰਦਰ ਜਾਂਦੇ ਨੇ ਤੇ ਰਾਜਵੀਰ ਕੌਰ ਦੀ ਤੇ ਉਹਦੀ ਮਾਂ ਦੀ ਲਾਸ਼ ਦੇਖਦੇ ਨੇ ਤੇ ਲਾਗੇ ਤਿੰਨ ਪਈਆਂ ਕੁੜੀਆਂ ਦੀ ਲਾਸ਼ ਵੀ ਦੇਖਦੇ ਨੇ। ਸਭ ਤੋਂ ਖਤਰਨਾਕ ਸੀਨ, ਜਦੋਂ ਕਮਰਾ ਖੁੱਲਦਾ ਹੈ ਤੇ ਉਹਦੇ ਵਿੱਚ ਟੀਵੀ ਚੱਲ ਰਿਹਾ ਹੁੰਦਾ ਹੈ ਤੇ ਲਾਗੇ ਗਾਖਲ ਪਰਿਵਾਰ ਦੀ ਵੱਡੀ ਕੁੜੀ ਦੀ ਲਾਸ਼ ਪਈ ਹੁੰਦੀ ਹੈ ਤੇ ਉਸਦੇ ਲਾਗੇ ਉਸਦੇ ਪਤੀ ਰੋਜਰ ਦੀ ਬੋਡੀ ਵੀ ਪਈ ਹੁੰਦੀ ਹੈ, ਜਿਹੜੀ ਵੇਖਣ ਨੂੰ ਲੱਗ ਰਿਹਾ ਹੁੰਦਾ ਹੈ ਕਿ ਉਹ ਹਜੇ ਜਿੰਦਾ ਸੀ। ਜਦੋਂ ਪੁਲਿਸ ਨੇ ਉਸ ਨੂੰ ਦੇਖਦੀ ਹੈ ਤਾਂ ਉਹ ਬੋਲਣ ਦੀ ਹਾਲਤ ਦੇ ਵਿੱਚ ਹੁੰਦਾ ਹੈ। ਪੁਲਿਸ ਨੂੰ ਉਹ ਬਿਆਨ ਦਿੰਦਾ ਹੈ ਕਿ ਕਿਸ ਨੇ ਕਿੱਦਾਂ ਕਿੱਦਾਂ ਇਹ ਸਾਰਾ ਹੱਤਿਆਕਾਂਡ ਕੀਤਾ ਸੀ। ਇਸ ਤੋਂ ਬਾਅਦ ਜਦੋਂ ਉਸ ਨੂੰ ਐਮਰਜੈਂਸੀ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਪਰ ਉਸ ਦੇ ਦੌਰਾਨ ਹੀ ਰੋਜਰ ਦੀ ਵੀ ਮੌਤ ਹੋ ਜਾਂਦੀ ਹੈ। ਇਸ ਖੂਨੀ ਕਾਂਡ ਦੇ ਵਿੱਚ 9 ਜਾਣਿਆਂ ਦੀ ਮੌਤ ਹੋ ਜਾਂਦੀ ਹੈ। ਇਹ ਸਾਰਾ ਖੂਨੀ ਖੇਲ ਖੇਡਣ ਤੋਂ ਬਾਅਦ ਮਾਰਕ ਚਹਿਲ ਹੋਟਲ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਜਾ ਕੇ ਆਪਣੇ ਆਪ ਨੂੰ ਵੀ ਗੋਲੀ ਮਾਰ ਦਿੰਦਾ ਹੈ, ਜਿੱਥੇ ਪੁਲਿਸ ਨੂੰ ਉੱਥੇ ਉਹਦੀ ਬੋਡੀ ਬਰਾਮਦ ਹੁੰਦੀ ਹੈ। ਜਤਿੰਦਰ ਸਿੰਘ, ਜਿਸ ਦਾ ਵਿਆਹ ਬਲਵਿੰਦਰ ਕੌਰ ਦੇ ਨਾਲ ਹੋਣਾ ਹੁੰਦਾ ਹੈ, ਉਸ ਨੂੰ ਇਹ ਸਾਰੀ ਘਟਨਾ ਦਾ ਪਤਾ ਰਸਤੇ ਦੇ ਵਿੱਚ ਚੱਲ ਜਾਂਦਾ ਹੈ ਤੇ ਪੁਲਿਸ ਵਾਲੇ ਉਸ ਨੂੰ ਰਸਤੇ ਦੇ ਵਿੱਚ ਰੋਕ ਕੇ ਹੀ ਇਹ ਸਾਰਾ ਕੁਝ ਦੱਸ ਦਿੰਦੇ ਨੇ। ਜਿਸ ਗੁਰਦੁਆਰੇ ਦੇ ਵਿੱਚ ਬਲਵਿੰਦਰ ਕੌਰ ਦਾ ਵਿਆਹ ਹੋਣਾ ਹੁੰਦਾ ਹੈ, ਉਸੇ ਹੀ ਗੁਰਦੁਆਰੇ ਦੇ ਵਿੱਚ ਇਸ ਪੂਰੇ ਪਰਿਵਾਰ ਦੇ ਲਈ ਅੰਤਿਮ ਅਰਦਾਸ ਕੀਤੀ ਜਾਂਦੀ ਹੈ। ਜਦੋਂ ਗਾਖਲ ਪਰਿਵਾਰ ਦਾ ਅੰਤਿਮ ਸੰਸਕਾਰ ਕੀਤਾ ਗਿਆ ਤਾਂ 1500 ਤੋਂ ਵੀ ਵੱਧ ਲੋਕ ਇੱਥੇ ਮੌਜੂਦ ਸਨ। ਇਹ ਸੀ ਗਾਖਲ ਪਰਿਵਾਰ ਦੀ ਹੱਤਿਆਕਾਂਡ ਦੀ ਪੂਰੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ।